Dil di dharkan naal simran karan de ਅਨੇਕਾਂ ਫਾਇਦੇ। ਨੰਬਰ 1, ਇਸ ਤਰ੍ਹਾਂ ਸਿਮਰਨ ਕਰਨ ਨਾਲ ਰਸਨਾ ਤੋਂ ਬੋਲਣ ਦੀ ਲੋੜ ਨਹੀਂ ਪੈਂਦੀ। ਨੰਬਰ 2, ਸੋਚਾਂ, ਫਿਕਰਾਂ, ਵਿਚਾਰਾਂ ਤੋਂ ਛੁਟਕਾਰਾ ਹੁੰਦਾ ਹੈ। ਨੰਬਰ 3, ਦਿਲ ਦੀ ਧੜਕਣ ਤੇ ਸਿਮਰਨ ਕਰਨ ਨਾਲ ਅਨੇਕਾਂ ਬਿਮਾਰੀਆਂ ਦੂਰ ਹੁੰਦੀਆਂ ਨੇ। ਨੰਬਰ 4, ਇਸ ਤਰ੍ਹਾਂ ਸਿਮਰਨ ਕਰਨ ਨਾਲ ਰੋਮ ਰੋਮ ਸਿਮਰਨ ਚੱਲ ਪੈਂਦਾ ਹੈ। ਨੰਬਰ 5, ਦਿਲ ਦੀ ਧੜਕਣ ਤੇ ਸਿਮਰਨ ਕਰਨ ਨਾਲ ਰੋਮਾਂ ਦੀ ਸਫਾਈ ਹੁੰਦੀ ਹੈ, ਰੋਮ ਰੋਮ ਖੁੱਲ੍ਹ ਜਾਂਦਾ ਹੈ। ਨੰਬਰ 6, ਇਸ ਵਿਧੀ ਨਾਲ ਸਿਮਰਨ ਕਰਨ ਤੇ ਬਹੁਤ ਅਨੁਭਵ ਹੁੰਦੇ ਹਨ। ਨੰਬਰ 7, ਇਹ ਸਿਮਰਨ ਬਿਨਾਂ ਕਿਸੇ ਨੂੰ ਦੱਸੇ ਕਿਤੇ ਵੀ ਕੀਤਾ ਜਾ ਸਕਦਾ ਹੈ। ਨੰਬਰ 8, ਇਸ ਨਾਲ ਸੁਰਤ ਬਹੁਤ ਜਲਦੀ ਇਕਾਗਰ ਹੁੰਦੀ ਹੈ। ਨੰਬਰ 9, ਇਸ ਅਵਸਥਾ ਵਿੱਚ ਸਾਡੀ ਸੁਰਤੀ ਹੀ ਕੰਮ ਕਰਦੀ ਹੈ, ਜਿਸ ਨੂੰ ਧਿਆਨ ਆਖੀਦਾ ਹੈ। ਨੰਬਰ 10, ਦਿਲ ਦੀ ਧੜਕਣ ਨਾਲ ਕੀਤਾ ਸਿਮਰਨ 24 ਘੰਟੇ ਚੱਲਦਾ ਰਹਿੰਦਾ ਹੈ। ਨੰਬਰ 11, ਇਸ ਤਰ੍ਹਾਂ ਕੀਤਾ ਸਿਮਰਨ ਗੁੱਸੇ ਨੂੰ ਬਹੁਤ ਜਲਦੀ ਕਾਬੂ ਕਰਦਾ ਹੈ। ਨੰਬਰ 12, ਬਹੁਤ ਜੀਵਾਂ ਤੇ ਇਸ ਅਵਸਥਾ ਵਿੱਚ ਅੰਮ੍ਰਿਤ ਰਸ ਤੇ ਅੰਮ੍ਰਿਤ ਵਰਖਾ ਵਰਸਦੀ ਹੈ। ਨੰਬਰ 13, ਦਿਲ ਦੀ ਧੜਕਣ ਸੁਰਤੀ ਨੂੰ ਇਕਾਗਰ ਕਰਨ ਲਈ ਬਹੁਤ ਵਧੀਆ ਸਾਧਨ ਹੈ। ਇਸ ਤੋਂ ਬਾਅਦ ਅਨਹਦ ਸ਼ਬਦ ਸੁਣਨੇ ਚਾਹੀਦੇ ਹਨ। ਨੰਬਰ 14, ਦਿਲ ਦੀ ਧੜਕਣ ਤੇ ਸਿਮਰਨ ਕਰਨਾ ਮੰਜ਼ਲ ਨਹੀਂ ਹੈ, ਇਹ ਇੱਕ ਪੜਾਅ ਹੈ। ਨੰਬਰ 15, ਇਸ ਤਰ੍ਹਾਂ ਰੋਜ਼ਾਨਾ ਸਿਮਰਨ ਦਾ ਅਭਿਆਸ ਕਰਨ ਨਾਲ ਮਨ ਜਲਦੀ ਪੌਣ ਤੋਂ ਵੱਖ ਹੋ ਜਾਂਦਾ ਹੈ, ਜੋ ਕਿ ਸਿਮਰਨ ਅਭਿਆਸ ਵਿੱਚ ਬਹੁਤ ਵਧੀਆ ਨਿਸ਼ਾਨੀ ਹੈ। ਨੰਬਰ 16, ਸਾਨੂੰ ਸਭ ਨੂੰ ਦਿਲ ਦੀ ਧੜਕਣ ਦੇ ਨਾਲ ਸਿਮਰਨ ਕਰਨਾ ਚਾਹੀਦਾ ਹੈ। ਕੀ ਤੁਹਾਡਾ ਦਿਲ ਦੀ ਧੜਕਣ ਨਾਲ ਸਿਮਰਨ ਚੱਲਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।